ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਖੁਸ਼ੀ ਦੀ ਇੱਕ ਖਬਰ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦਾ ਜਿਹੜਾ ਪੈਂਡਿੰਗ ਆਖਰੀ ਕੇਸ ਸੀਗਾ ਸਰਦੜ ਖੜੜ ਥਾਣੇ ਦਾ ਐਫ ਆਈ ਆ ਨੰਬਰ 144/2005 ਆਰਮਜ਼ ਐਕਟ ਐਕਸਪਲੋਸਿਵ ਐਕਟ ਦਾ ਉਹ ਐਡੀਸ਼ਨਲ ਸੈਸ਼ਨ ਜਜ ਸਾਹਿਬ ਜਦਾ ਅਜੀਤ ਸਿੰਘ ਨਗਰੋ ਮਹਾਲੀ ਦੀ ਅਦਾਲਤ ਜਿਹੜੀ ਸਰਦਾਰ ਤੇਜ ਪ੍ਰਤਾਪ ਸਿੰਘ ਦਾ ਦਾਵਾ ਉਹਨਾਂ ਵੱਲੋਂ ਅੱਜ ਬਰੀ ਕਰ ਦਿੱਤਾ ਗਿਆ ਇਸ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਲਾ ਦੀ 5 ਨਵੰਬਰ 2020 ਦਾ ਹੀ ਖਾਦਲ ਮੈਜਿਸਟ੍ਰੇਟ ਵੱਲੋਂ ਜਿਹੜੀ ਆ ਉਹ ਵੀਰਸੀ ਦਾ ਹੀ ਵੀਡੀਓ ਕਾਨਫਰੈਂਸਿੰਗ ਦਾ ਹੀ ਗ੍ਰਿਫਤਾਰੀ ਪਈ ਗਈ ਸੀ ਉਹ ਕੇਸ ਚੱਲਦਾ ਅੱਜ ਤੇਜ ਪ੍ਰਤਾਪ ਸਿੰਘ ਦੇ ਨਾਮਾ ਦੀਕ ਸੈਸ਼ਨ ਜੱਜ ਸਾਹਿਬ ਜਦ ਅਜੀਤ ਸਿੰਘ ਨਗਰ ਮਹਾਦੀ ਵੱਲੋਂ ਬਰੀ ਕਰ ਦਿੱਤਾ ਗਿਆ ਤੇ ਇਸ ਕੇਸ ਦੇ ਬਰੀ ਹੋਣ ਤੋਂ ਇਹ ਭਾਈ ਜਗਤਾਰ ਸਿੰਘ ਹਵਾਲਾ ਦੇ ਤੇ ਪਾਏ ਹੋਏ 36 ਕੇਸਾਂ ਦੇ ਵਿੱਚ ਆਖਰੀ ਕੇਸ ਸੀਗਾ ਜਿਹੜਾ ਪੈਂਡਿੰਗ ਸੀਗਾ ਉਹ ਬਰੀ ਹੋਣ ਦੇ ਨਾਲ ਹੁਣ ਭਾਈ ਜਗਤਾਰ ਸਿੰਘ ਹਵਾਲਾ ਜਿਹਦੇ ਕੇਸ ਵਿੱਚ ਸੈਂਟਰਲ ਜੇਲ ਨੰਬਰ 15 ਮਡੋਲੀ ਨਵੀਂ ਦਿੱਲੀ ਦੀ ਜੇਲ ਦੇ ਵਿੱਚ ਬੰਦਾ ਉਹਨਾਂ ਨੂੰ ਅੱਜ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਇਹ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਇਹ ਕੇਸ ਬੜੀ ਹੋਣ ਤੋਂ ਬਾਅਦ ਉਹ ਕੇਵਲ ਹੁਣ ਲਾਈਫ ਕਨਵਿਕਟ ਨੇ ਉਮਰ ਕੈਦੀ ਨੇ ਸੀਐਮ ਬਿਆਨਤ ਅਸੈਸੀਨੇਸ਼ਨ ਕੇਸ ਦੇ ਵਿੱਚ ਜਿਹਦੇ ਵਿੱਚ ਉਹਨਾਂ ਦੀ ਅਪੀਲ ਵੀ ਸੁਪਰੀਮ ਕੋਰਟ ਚ ਪੈਂਡਿੰਗ ਆ ਤੇ ਸੀਬੀਆਈ ਦੀ ਅਪੀਲ ਵੀ ਪੈਂਡਿੰਗ ਆ ਸੋ ਹੁਣ ਅੱਜ ਦੀ ਤਰੀਕ ਚ ਅਸੀਂ ਕਹਿ ਸਕਦੇ ਹਾਂ ਕਿ ਹੁਣ ਭਾਈ ਜਗਤਾਰ ਸਿੰਘ ਹਵਾਲਾ ਪਰੋਲ ਦੇ ਵਾਸਤੇ ਜਿਹੜੇ एलिਜੀਬਲ ਹੋ ਗਏ ਆ ਸੋ ਉਹਦੇ ਸਬੰਧ ਚ ਜੀ ਉਹਨਾਂ ਦੀ ਜਿਹੜੀ ਆ ਅਗਲੀ ਪੈਰਵਾਈ ਕੀਤੀ ਜਾਊਗੀ ਸੋ ਸਮੂਹ ਸਿੱਖ ਸੰਗਤਾਂ ਨੂੰ ਹਮਦੱਤਾ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਪਾਈ ਜਗਤਾਰ ਸਿੰਘ ਫਵਾਦਾ ਦਾ ਹੁਣ ਕੋਈ ਵੀ ਕੇਸ ਕਿਸੇ ਅਦਾਲਤ ਦੇ ਵਿੱਚ ਪੈਂਡਿੰਗ ਨਹੀਂ ਰਿਹਾ ਸਿਰਫ ਉਹ ਉਮਰ ਕੈਦੀ ਨੇ ਤੇ ਪਰੋਲ ਲਈ एलिਜੀਬਲ ਨੇ ਹੁਣ ਸਰਕਾਰਾਂ ਨੂੰ ਕਿਉਂਕਿ ਉਹਨਾਂ ਨੇ ਇੱਕ ਲੰਮਾ ਸਮਾਂ ਜਿਹੜਾ ਜੇਲ੍ਹ 'ਚ ਕੱਟਿਆ ਤੇ 3ਵਾਂ ਸਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾ ਰਿਹਾ ਹੈਗਾ ਸੋ ਉਹਨਾਂ ਨੂੰ ਜਿਹੜੀ ਆ ਹੁਣ ਬੰਨਦੀ ਪਰੋਲ ਜਿਹਦੇ ਕਿ ਉਹ ਹੱਕਦਾਰ ਨੇ ਹਰੇਕ ਜਿਹੜਾ ਕੈਦੀ ਆ ਹੱਕਦਾਰ ਆ ਉਹਨਾਂ ਨੂੰ ਪ੍ਰੋਲ ਦੇ ਉੱਤੇ ਤੁਰੰਤ ਰਿਹਾ ਕਰਨਾ ਚਾਹੀਦਾ ਸੋ ਸਾਰਿਆਂ ਨੂੰ ਇੱਕ ਵਾਰ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ